ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਪੈਂਹਠ E P I tractor ਤਿਆਰ ਹੋ ਰਿਹਾ, ਫਾਰਮ ਟਰੈਕ, ਪਿੰਡ ਸੋਹੀਆ ਕਲਾ ਵਾਲਾ। ਫੁੱਲ ਪੇਂਟ ਹੋਣ ਡਿਆ ਟਰੈਕਟਰ ਇਹ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਆਏ ਦੀ ਕੰਡੀਸ਼ਨ ਤੇ ਬਾਕੀ ਦਾ ਜੋ ਕੰਮ ਹੋਇਆ ਉਹ ਵੇਖਿਆ, ਤੇ ਅੱਜ ਪੇਂਟ ਦੀ ਫੁੱਲ ਤਿਆਰੀ ਦਿਖਾਉਂਦੇ ਆ ਇਸ ਟਰੈਕਟਰ ਦੀ। ਟਰੈਕਟਰ ਹੋ ਰਿਹਾ ਵਾਸ਼ਿੰਗ ਤੇ ਸ਼ੋਅ ਪਾਰਟਸ ਤੇ ਲੱਗ ਰਿਹਾ ਹੈ ਇਪੋਕਸੀ ਦਾ ਕੋਡ। ਤੇ ਮਰਗਾੜਾ ਤੇ ਚੱਲ ਰਿਹਾ ਹੈ ਪੇਂਟ ਦਾ ਕੋਡ। ਫੁੱਲ ਗਰਾਊਂਡ ਤਿਆਰ ਹੋਣ ਤੋਂ ਬਾਅਦ ਮਰਗਾੜ ਹੋ ਰਹੇ ਨੇ ਪੇਂਟ। ਓਰੀਜਨਲ ਪੇਂਟ ਹੋ ਰਿਹਾ ਮਰਗਾੜਾਂ ਨੂੰ, ਬਿਲਕੁਲ ਓਰੀਜਨਲ ਸ਼ੇਡ ਫਾਰਮ ਟਰੈਕ ਪੈਂਹਠ E P I ਵਾਲੀ। ਦੋਨੋਂ ਮਰਗਾੜ ਹੋ ਗਏ ਨੇ ਪੇਂਟ ਫੁੱਲ। ਇਸ ਤੋਂ ਬਾਅਦ ਲੱਗੇ ਆ ਸ਼ੋਅ ਨੂੰ ਕਰਨ ਪੇਂਟ। ਦੇਖੋ ਪੇਂਟ ਦੀ ਕੁਆਲਿਟੀ, ਫਿਨਿਸ਼ਿੰਗ। ਸ਼ੋਅ ਦੀ ਵੀ ਪੇਂਟ ਦੀ ਤਿਆਰੀ ਸ਼ੁਰੂ ਹੋ ਗਈ ਹੈ ਜੀ। ਟੋਟਲ ਸਾਰੇ ਪੀਸਾਂ ਨੂੰ ਅੰਦਰੋਂ ਵੀ ਫੁੱਲ ਤਿਆਰ ਕੀਤਾ ਜਾਂਦਾ। ਸਰਫੇਸਰ ਦਾ ਕੋਡ ਲਾ ਕੇ ਤੇ ਪ੍ਰਾਈਮਰ ਦੀ ਪ੍ਰਾਈਮਰ ਲਾ ਕੇ ਤੇ ਫਿਰ ਉਸ ਤੋਂ ਬਾਅਦ ਪੇਂਟ ਦਾ ਹੁੰਦਾ ਤਿਆਰੀ।
ਇਸ ਟਰੈਕਟਰ ਦਾ ਬਾਕੀ ਦਾ ਕੰਮ ਦਿਖਾਵਾਂਗੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ। ਜਿਨ੍ਹਾਂ ਵੀਰਾਂ ਅਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਟਰੈਕਟਰ ਦੀ ਫੁੱਲ ਤਿਆਰੀ ਤੇ ਸਾਡੇ ਹੋਰ ਵੀ ਪੇਂਟ ਹੋਏ ਟਰੈਕਟਰਾਂ ਦੀ ਫੁੱਲ ਤਿਆਰੀ ਦੇਖ ਸਕੋ। ਇਹ ਪੁਰਾਣੇ ਮਾਡਲ ਵਾਲੀ ਓਰੀਜਨਲ ਸ਼ੇਡ ਹੋ ਰਹੀ ਹੈ, ਪੈਂਹਠ E P I ਵਾਲੀ।